ਬੁੜੇ ਜੇ ਨੂੰ ਸੁਣਾ ਕੇ ਜਾਂਦੇ ਚਾਹੁੰਦਾ ਚਾਹੁੰਦਾ, ਉਧਰ ਤਾਂ ਨਹੀਂ ਗੱਪ ਚੱਲਦਾ, ਇਹਦੇ ਕੋਲ ਛੱਡ ਕੇ ਜਾਵਾਂਗੇ ਅੱਜ।
ਕਿਵੇਂ ਸ਼ੇਰਾ, ਕਿੱਥੇ ਫਿਰਦਾ ਹੈ?
ਵਧੀਆ ਬਾਬਾ, ਹੋਰ ਕਿਵੇਂ ਕੱਲਾ ਜਿਹਾ ਬੈਠਾ ਹੈ?
ਬਸ ਇਹ ਗਰਮੀ ਦਾ ਕਰਕੇ ਬੈਠਾ ਹੀ, ਜਾਂਦਾ ਘਰ ਨੂੰ ਮੈਂ ਵੀ।
ਅੱਛਾ।
ਹੋਰ ਠੀਕ ਹੈ?
ਵਧੀਆ ਵਧੀਆ। ਹੋਰ ਫਿਰ ਬਾਬਾ?
ਠੀਕ ਹੈ, ਵਧੀਆ। ਹੋਰ ਠੀਕ ਹੈ, ਲਾਤੀ ਫੱਕ ਫੁੱਕ?
ਹਾਂ ਠੀਕ ਹੈ, ਬਸ ਇੱਕ ਮਿੰਟ ਨਾ ਮੈਂ ਜਵਾਕ ਜੇ ਨੂੰ ਪੁੱਛ ਲਾਂ ਯਾਰ। ਹੈਲੋ, ਓਏ ਹਾਂ, ਲਾਤੀ ਕਿ ਨਹੀਂ? ਅੱਛਾ, ਕੀ ਕਹਿੰਦਾ? 250 ਨੂੰ? ਉਹਨੂੰ ਪੁੱਛ ਜੇ ਤਾਂ 500 ਨੂੰ ਲਹਾਉਣੀ ਆ ਤਾਂ ਲਹਾ ਲਾ, 250-250 ਨੂੰ ਨਹੀਂ ਲਾਉਣੀ। ਨਾ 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 ਨਾ, ਕੋਈ ਫਾਇਦਾ ਨਹੀਂਗਾ। ਕਰ ਗੱਲ ਉਹਦੇ ਨਾਲ। ਨਹੀਂ 250 ਨੂੰ ਮੰਨਦਾ ਨਹੀਂ, 500 ਨੂੰ। ਚੱਲ ਐਂ ਕਰੋ ਫਿਰ ਯਾਰ, ਮੋੜ ਕੇ ਲਿਆ ਕੇ ਨਾ ਇੱਧਰ ਗਾਂਗਾ ਜੀ ਨੂੰ ਸੁੱਟ ਦਿਓ, ਪੁੰਨ ਹੀ ਸਹੀ। ਅੱਛਾ ਤਾਂ ਅੜਾਂਦੀ ਲੱਦੀ ਦੇ ਕੁਛ ਨਹੀਂ ਹੁੰਦਾ, ਪੁੰਨ ਹੀ ਸਹੀ, ਬਸ ਲਿਆ ਕੇ ਸੁੱਟ ਦਿਓ ਚੰਗਾ ਉਰਲੇ ਪਾਸੇ ਗਾਂਗਾ ਜੀ ਨੂੰ। ਚੰਗਾ।
ਆਪਾਂ ਤੋਂ ਵੱਡਾ ਠੋਕੀ ਹਨਾ ਜਵਾਕ ਜਿਹਾ, ਆਪਾਂ ਨੂੰ ਕੀ ਸਮਝੂ ਇਹ।
ਆ ਮੱਕੀ ਲੈ ਕੇ ਗਈ ਸੀ ਆਪਣੇ ਵਾਲੇ ਜਵਾਕ।
ਅੱਛਾ।
250 ਨੂੰ ਮੰਗਦੇ ਆ।
ਅੱਛਾ।
ਮੈਂ ਕਿਹਾ ਉੱਥੇ ਗਾਂਗਾ ਨੂੰ ਪਾ ਦਿਓ ਯਾਰ, ਪੁੰਨ ਹੀ ਸਹੀ।
ਠੀਕ ਹੈ, ਨਾਲੇ ਪੁੰਨ ਨਾਲੇ ਫਲੀਆਂ।
ਹਾਂ, ਤੈਨੂੰ ਪਤਾ ਹੀ ਆ ਬਾਬਾ, ਆਪਾਂ ਪੁੰਨ ਪੰਨ ਕਰਦੇ ਹੀ ਰਹਿੰਦੇ ਆ।
ਇੱਥੋਂ ਨੂੰ ਵੱਡਾ ਛੱਡੂ, ਮੈਨੂੰ ਕੋਈ ਸਮੇਂ ਸਮਝਦਾ ਤੂੰ। ਮੈਂ ਵੀ ਕਰਾਂ ਸਾਡੇ ਵਾਲੇ ਛੋਰਾ ਨੂੰ ਪੁੱਛਾਂ, ਉਹ ਗੰਡਾ ਟਰਾਲਾ ਲੈ ਕੇ ਗਏ ਯਾਰ, ਪਤਾ ਨਹੀਂ ਕਿਵੇਂ ਕੀ ਭਾਪੂ ਲੱਗੇ, ਪੁੱਛਾਂ।
ਅੱਛਾ, ਉਹ ਲੈ ਕੇ ਗਏ ਅੱਜ?
ਹਾਂ, ਪੁੱਛਦਾ ਫੋਨ ਕਰਕੇ। ਹੈਲੋ, ਕਿਵੇਂ ਹੈਪੀ, ਵਿਕ ਗਏ ਕਿ ਵਿਕੇ ਨਹੀਂ? ਕੀ ਰੇਟ ਆਂਦੇ ਆ? 8 ਰੁਪਏ? 8 ਉੱਠ ਨਹੀਂ ਵੇਚਣੇ, ਲੈਣ ਦੇ 8 ਨਹੀਂ ਵੇਚਣੇ। ਤੁਸੀਂ ਐ ਕਰੋ ਯਾਰ, ਟਰਾਲੇ ਟਰਾਲਾ ਮੋੜ ਲਿਓ ਤੇ ਇੱਥੇ ਵੰਡ ਦਾਂਗੇ ਆਪਾਂ, ਗਰੀਬਾਂ ਨੂੰ ਵੰਡ ਦਾਂਗੇ, ਕੁਛ ਨਹੀਂ ਹੁੰਦਾ। ਆਖਾਂ ਕਿੱਲਾ ਨਹੀਂ ਲਾਇਆ ਸੀ। ਨਹੀਂ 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 ਵੇਚਣੇ 8 ਰੁਪਏ, ਮੋੜ ਲਿਓ, ਇੱਥੇ ਵੰਡ ਦਾਂਗੇ ਗਰੀਬਾਂ ਨੂੰ, ਕੋਈ ਗੱਲ ਨਹੀਂ, ਕੀ ਕਿੱਡੀ ਗੱਲ ਹੈਗੀ। ਆਖਦਾ ਕਿ ਕਿੱਲਾ ਨਹੀਂ ਲਾਇਆ ਸੀ। ਆਹੋ ਠੀਕ ਹੈ। 8 ਰੁਪਏ ਮੰਗਦੇ ਸੀ।
ਟਰਾਲਾ ਗੰਢਿਆਂ ਦਾ?
ਹਾਂ।
ਤੈਂ ਕਿਹੜੇ L28 ਲਾਏ ਆ, ਉਹ ਮਾਰੀ ਜਾਨਾ ਗਪੌੜ।
ਉਹ L28 ਉੱਥੇ ਲਾਏ ਸੀ ਜਿੱਥੇ ਤੁਸੀਂ ਪੋਇਨਰ ਦੀ ਮੱਕੀ ਬੀਜੀ ਐ, ਉਹਦੇ ਨਾਲ ਤਾਂ ਕਿੱਲੇ ਚ ਲਾਏ ਸੀ।
ਅੱਛਾ, ਫਿਰ ਮੈਨੂੰ ਦਿਸੇ ਨਹੀਂ ਹੋਣੇ, ਉਹਦੀ ਓਟ ਸੀ ਫਿਰ ਮੱਕੀ ਦੀ।
ਹਾਂ, ਉਹ ਤੁਹਾਡੇ ਨਾਲ ਹੀ ਲਾਏ ਸੀਗੇ।
ਬਸ ਫਿਰ ਮੈਨੂੰ ਪਤਾ ਨਹੀਂ ਲੱਗਿਆ।
ਠੀਕ ਹੈ।